ਹੈ। ਤੇ ਅੱਜ ਆਪਾਂ ਜਿਹੜੀ ਚਟਨੀ ਬਣਾਉਣ ਲੱਗੇ ਆ, ਉਹ ਬਣਾਉਣ ਲੱਗੇ ਆ ਜੀ ਖੀਰੇ ਦੀ ਚਟਨੀ। ਇਹ ਵੀ ਚਟਨੀ ਬਹੁਤ ਸਵਾਦ ਬਣਦੀ ਹੈ ਤੇ ਖਾਣ ਵਿੱਚ ਵੀ ਠੰਡੀ ਹੁੰਦੀ ਹੈ ਤੇ ਇਹਦੀ ਤਸੀਰ ਜਿਹੜੀ ਖੀਰੇ ਦੀ ਉਹ ਠੰਡੀ ਹੁੰਦੀ ਆ ਤੇ ਇਹਦਾ ਫਾਇਦਾ ਵੀ ਬਹੁਤ ਹੁੰਦਾ ਚਟਨੀ ਖਾਣ ਦਾ। ਤੇ ਇੱਥੇ ਖੀਰੇ ਦੀ ਚਟਨੀ ਬਣਾਉਣ ਵਾਸਤੇ ਆਪਾਂ ਕੀ ਕੀ ਸਮਾਨ ਲਿਆ, ਉਹ ਤੁਹਾਨੂੰ ਆਪਾਂ ਦੱਸ ਦਿੰਨੇ ਆ। ਖੀਰੇ ਦੀ ਚਟਨੀ ਬਣਾਉਣ ਵਾਸਤੇ ਮੈਂ ਇੱਥੇ ਇੱਕ ਲਿਆ ਖੀਰਾ ਤੇ ਇੱਕ ਲਿਆ ਛੋਟੇ ਸਾਈਜ਼ ਦਾ ਪਿਆਜ਼ ਤੇ ਥੋੜਾ ਜਿਹਾ ਆਪਾਂ ਲਿਆ ਪੁਦੀਨਾ, ਇਹਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਆਪਾਂ ਪਾਣੀ 'ਚ ਭਿਓ ਕੇ ਰੱਖ ਲਿਆ। ਤੇ ਤਿੰਨ ਲਈਆਂ ਇੱਥੇ ਮਿਰਚਾਂ, ਇੱਕ ਲਈ ਆਪਾਂ ਹਰੀ ਮਿਰਚ ਤੇ ਦੋ ਲਈਆਂ ਲਾਲ ਮਿਰਚਾਂ। ਲਾਲ ਮਿਰਚਾਂ ਦਾ ਟੇਸਟ ਆ ਜਿਹੜਾ ਖੀਰੇ ਦੀ ਚਟਨੀ ਨੂੰ ਹੋਰ ਵੀ ਜ਼ਿਆਦਾ ਵਧਾ ਦਿੰਦਾ, ਇਹ ਤੁਸੀਂ ਜ਼ਰੂਰ ਪਾਇਓ। ਤੇ ਇੱਥੇ 2 ਚਮਚੇ ਲਏ ਨੇ ਆਪਾਂ ਅਨਾਰਦਾਣੇ ਦੇ ਤੇ ਥੋੜਾ ਜਿਹਾ ਭੁੰਨਿਆ ਹੋਇਆ ਪੀਸਿਆ ਜੀਰਾ ਲਿਆ। ਤੇ ਸ਼ੁਰੂ ਕਰਦੇ ਹਾਂ ਚਟਨੀ ਨੂੰ ਬਣਾਉਣਾ। ਤੇ ਸਭ ਤੋਂ ਪਹਿਲਾਂ ਆਪਾਂ ਕੁੰਡੇ ਵਿੱਚ ਪਾਵਾਂਗੇ ਜੀ ਅਨਾਰਦਾਨਾ। ਅਨਾਰਦਾਨੇ ਨੂੰ ਮੈਂ ਧੋ ਲਿਆ ਸੀ ਇਹ ਦੋ ਪਾਣੀ, ਕਿਉਂਕਿ ਅਨਾਰਦਾਨੇ ਵਿੱਚ ਘੱਟਾ ਹੁੰਦਾ। ਤੇ ਨਾਲ ਹੀ ਆਪਾਂ ਜਿਹੜੀਆਂ ਸਾਬਤ ਹਰੀਆਂ ਲਾਲ ਮਿਰਚਾਂ ਲਈਆਂ ਨੇ, ਇਹ ਵੀ ਆਪਾਂ ਪਾ ਦਾਂਗੇ ਤੇ ਨਾਲ ਹੀ ਆਪਾਂ ਲਾਲ ਹਰੀ ਮਿਰਚ ਵੀ ਪਾ ਦਾਂਗੇ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਪਹਿਲਾਂ ਕੁੱਟ ਲਾਂਗੇ ਜੀ ਪਹਿਲਾਂ ਚੰਗੀ ਤਰ੍ਹਾਂ, ਕਿਉਂਕਿ ਦੂਸਰਾ ਸਮਾਨ ਪਾਵਾਂਗੇ ਤੇ ਫਿਰ ਅਨਾਰਦਾਨਾ ਜਿਹੜਾ ਉਹ ਮੋਟਾ ਰਹਿ ਜਾਣਾ ਵਿੱਚ। ਅਨਾਰਦਾਨਾ ਤੇ ਮਿਰਚਾਂ ਨੂੰ ਆਪਾਂ ਪੀਸ ਲਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪੁਦੀਨੇ ਨੂੰ ਨਿਚੋੜ ਲਾਂਗੇ ਤੇ ਨਾਲ ਹੀ ਇੱਥੇ ਹੁਣ ਪਾ ਦਿੰਦੇ ਹਾਂ ਜੀ ਪੁਦੀਨੇ ਨੂੰ ਤੇ ਇਹਨੂੰ ਵੀ ਆਪਾਂ ਕੁੱਟ ਕੇ ਕਰ ਲੈਂਦੇ ਹਾਂ ਤਿਆਰ। ਤੁਸੀਂ ਇਹ ਚਟਨੀ ਇੱਕ ਵਾਰੀ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਪੂਰੇ ਦੇਸੀ ਤਰੀਕੇ ਨਾਲ ਬਹੁਤ ਸਵਾਦ ਬਣਦੀ ਆ ਤੇ ਖਾਣ ਵਿੱਚ ਵੀ ਬਹੁਤ ਵਧੀਆ ਲੱਗਦੀ ਆ। ਬਿਨਾਂ ਭੁੱਖ ਤੋਂ ਵੀ ਇੱਕ ਦੋ ਰੋਟੀਆਂ ਤੁਸੀਂ ਵੱਧ ਹੀ ਖਾ ਜਾਓਗੇ। ਤੁਸੀਂ ਇਸ ਚਟਨੀ ਵਿੱਚ ਹਰਾ ਧਨੀਆ ਵੀ ਪਾ ਸਕਦੇ ਹੋ। ਹਰੇ ਧਨੀਏ ਦਾ ਟੇਸਟ ਆ ਜਿਹੜਾ ਉਹ ਵੀ ਬਹੁਤ ਵਧੀਆ ਲੱਗਦਾ। ਆਪਣੇ ਕੋਲ ਇਸ ਟਾਈਮ ਹੈ ਨਹੀਂ ਸੀ ਹਰਾ ਧਨੀਆ। ਪੁਦੀਨੇ ਨੂੰ ਕੁੱਟਣ ਤੋਂ ਬਾਅਦ ਨਾਲ ਹੀ ਆਪਾਂ ਕੱਟ ਕੇ ਪਾਵਾਂਗੇ ਜੀ ਵਿੱਚ ਖੀਰਾ। ਤੇ ਲਓ ਜੀ, ਆਪਾਂ ਪੁਦੀਨੇ ਨੂੰ ਵੀ ਕੁੱਟ ਲਿਆ, ਬਹੁਤਾ ਬਰੀਕ ਨਹੀਂ ਆਪਾਂ ਕੀਤਾ, ਤੁਸੀਂ ਦੇਖ ਸਕਦੇ ਹੋ ਕਿ ਦਰਦਰਾ ਜਿਹਾ ਹੀ ਰੱਖਿਆ। ਤੇ ਹੁਣ ਕਟਿੰਗ ਕਰਦੇ ਹਾਂ ਜੀ ਖੀਰੇ ਦੀ। ਤੇ ਇਹਦੀ ਜਦੋਂ ਵੀ ਆਪਾਂ ਚਟਨੀ ਬਣਾਉਣੀ ਆ, ਇਹਦੀ ਪਹਿਲਾਂ ਕੋੜ ਕੱਢ ਲੈਣੀ ਆ, ਕਿਉਂਕਿ ਖੀਰੇ ਜ਼ਿਆਦਾਤਰ ਵਿੱਚ ਕੋੜੇ ਵੀ ਨਿਕਲ ਜਾਂਦੇ ਨੇ ਤੇ ਜਿਹੜੀ ਚਟਨੀ ਆ ਆਪਣੀ ਫਿਰ ਖਰਾਬ ਹੋ ਜਾਏਗੀ। ਖੀਰੇ ਦੀ ਆਪਾਂ ਕੋੜ ਕੱਢ ਲਈ ਹੈ ਤੇ ਹੁਣ ਇਹਨੂੰ ਛਿੱਲ ਲੈਂਦੇ ਆ। ਤੁਸੀਂ ਬਿਨਾਂ ਛਿੱਲੇ ਤੋਂ ਵੀ ਖੀਰੇ ਦੀ ਜਿਹੜੀ ਚਟਨੀ ਬਣਾ ਸਕਦੇ ਹੋ। ਆਪਾਂ ਖੀਰੇ ਦੀ ਛਿੱਲ ਕੇ ਫਿਰ ਚਟਨੀ ਬਣਾਵਾਂਗੇ। ਇਹਨੂੰ ਕੱਟ ਲੈਂਦੇ ਆ।
ਤੇ ਹੁਣ ਇਹਨੂੰ ਕੁੱਟ ਲੈਂਦੇ ਆ ਖੀਰੇ ਨੂੰ। ਲੂਣ ਆਪਾਂ ਹਜੇ ਨਹੀਂ ਪਾਉਣਾ, ਲੂਣ ਆਪਾਂ ਬਾਅਦ ਵਿੱਚ ਪਾਵਾਂਗੇ ਕਿਉਂਕਿ ਖੀਰੇ ਨੇ ਪਾਣੀ ਛੱਡ ਦੇਣਾ ਤੇ ਜਿਹੜੇ ਚਟਨੀ ਹੈ ਜਿਹੜੀ ਜ਼ਿਆਦਾ ਪਤਲੀ ਬਣ ਜਾਏਗੀ। ਹਾਂਜੀ, ਖੀਰੇ ਆਪਾਂ ਕੁੱਟ ਲਏ ਨੇ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਪੀਸਿਆ ਹੋਇਆ ਜਿਹੜਾ ਭੁੰਨਿਆ ਹੋਇਆ ਜੀਰਾ। ਜੀਰੇ ਦਾ ਜਿਹੜਾ ਟੇਸਟ ਆ ਇਸ ਚਟਨੀ ਵਿੱਚ ਬਹੁਤ ਵਧੀਆ ਲੱਗਦਾ। ਤੇ ਨਾਲ ਹੀ ਹੁਣ ਆਪਾਂ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਨੂੰ ਆਪਾਂ ਜ਼ਿਆਦਾ ਨਹੀਂ ਕੁੱਟਣਾ, ਥੋੜ੍ਹਾ ਜਿਹਾ ਦਰਦਰਾ ਰੱਖਾਂਗੇ ਕਿਉਂਕਿ ਪਿਆਜ਼ ਦਾ ਜਿਹੜਾ ਕਲਰ ਆ ਇਹਦੇ ਵਿੱਚ ਬਹੁਤ ਵਧੀਆ ਲੱਗਦਾ। ਤੇ ਬਰੀਕ ਬਰੀਕ ਕੱਟ ਕੇ ਆਪਾਂ ਪਿਆਜ਼ਾਂ ਨੂੰ ਇਹਦੇ ਵਿੱਚ, ਖੀਰੇ ਦੇ ਵਿੱਚ, ਤੇ ਇਹਨੂੰ ਹੁਣ ਕੁੱਟ ਲਾਂਗੇ। ਪਿਆਜ਼ ਨੂੰ ਵੀ ਆਪਾਂ ਦਰਦਰਾ ਜਿਹਾ ਹੀ ਕੁੱਟਾਂਗੇ, ਬਹੁਤਾ ਬਰੀਕ ਨਹੀਂ ਕਰਨਾ। ਪਿਆਜ਼ ਸਾਨੂੰ ਜਿਸ ਤਰ੍ਹਾਂ ਦੇ ਚਾਹੀਦੇ ਸੀ ਚਟਨੀ ਦੇ ਵਿੱਚ ਉਸ ਤਰ੍ਹਾਂ ਦੇ ਆਪਾਂ ਕੁੱਟ ਕੇ ਕਰ ਲਏ ਨੇ ਤਿਆਰ। ਤੇ ਹੁਣ ਇੱਥੇ ਪਾ ਦਾਂਗੇ ਜੀ ਆਪਾਂ ਸਵਾਦ ਅਨੁਸਾਰ ਲੂਣ। ਤੁਸੀਂ ਆਪਣੇ ਸਵਾਦ ਅਨੁਸਾਰ ਚਟਨੀ ਵਿੱਚ ਲੂਣ ਪਾ ਸਕਦੇ ਹੋ। ਤੇ ਅੱਧਾ ਚਮਚ ਪਾਵਾਂਗੇ ਜੀ ਆਪਾਂ ਲੂਣ ਦਾ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਚਟਨੀ ਆਪਣੀ ਹੋ ਗਈ ਜੀ ਬਿਲਕੁਲ ਤਿਆਰ। ਤੇ ਹੁਣ ਇਹਨੂੰ ਆਪਾਂ ਕੱਢ ਲੈਂਦੇ ਹਾਂ ਜੀ ਇੱਕ ਬਾਉਲ ਦੇ ਵਿੱਚ। ਤੇ ਨਮਕ ਆ ਜਿਹੜਾ ਸਾਰਾ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ। ਚਟਨੀ ਦੇ ਵਿੱਚ ਮਿਕਸ ਕਰ ਦਿੱਤਾ, ਤੁਸੀਂ ਦੇਖ ਸਕਦੇ ਹੋ ਚਟਨੀ ਨੇ ਵੇਖੋ ਪਾਣੀ ਵੀ ਛੱਡ ਦਿੱਤਾ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਜੀ ਇੱਕ ਬਾਉਲ ਦੇ ਵਿੱਚ। ਚਟਨੀ ਆਪਣੀ ਬਹੁਤ ਵਧੀਆ ਬਣੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਜੇਕਰ ਅੱਜ ਹੀ ਤੁਹਾਨੂੰ ਚਟਨੀ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੇ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਪਹੁੰਚਦਾ ਰਹੇਗਾ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਧੰਨਵਾਦ।